ਇੱਕ ਸ਼ਹਿਰ ਦੇ ਰੇਲਵੇ ਸਟੇਸ਼ਨ 'ਤੇ ਇੱਕ ਭਿਖਾਰੀ ਰਹਿੰਦਾ ਸੀ। ਉਹ ਹਰ ਰੋਜ਼ ਯਾਤਰੀਆਂ ਕੋਲੋਂ ਭੀਖ ਮੰਗ ਕੇ ਆਪਣਾ ਪੇਟ ਭਰਦਾ ਸੀ। ਇਹ ਕੰਮ ਉਸਦੇ ਲਈ ਇੱਕ ਰੁਟੀਨ ਬਣ ਚੁੱਕਿਆ ਸੀ। ਉਹ ਸੋਚਦਾ ਸੀ ਕਿ ਉਸ ਕੋਲ ਹੋਰ ਕੋਈ ਚਾਰਾ ਨਹੀਂ ਹੈ। ਇੱਕ ਦਿਨ ਜਦੋਂ ਉਹ ਭੀਖ ਮੰਗ ਰਿਹਾ ਸੀ, ਉਸ ਨੇ ਇੱਕ ਲੰਬੇ ਸੂਟ-ਬੂਟ ਪਾਏ ਬੰਦੇ ਨੂੰ ਦੇਖਿਆ। ਭਿਖਾਰੀ ਨੇ ਸੋਚਿਆ ਕਿ ਇਹ ਬੰਦਾ ਅਮੀਰ ਲੱਗਦਾ ਹੈ, ਇਹ ਮੈਨੂੰ ਜ਼ਿਆਦਾ ਪੈਸੇ ਦੇਵੇਗਾ। ਉਹ ਤੁਰੰਤ ਉਸ ਬੰਦੇ ਕੋਲ ਗਿਆ ਅਤੇ ਉਸ ਦੇ ਕੋਲੋਂ ਭੀਖ ਮੰਗੀ। ਪਰ ਉਸ ਬੰਦੇ ਨੇ ਪੈਸੇ ਦੇਣ ਦੀ ਥਾਂ ਕਿਹਾ, "ਤੂੰ ਹਮੇਸ਼ਾ ਭੀਖ ਹੀ ਮੰਗਦਾ ਰਹਿੰਦਾ ਹੈ, ਕੀ ਤੂੰ ਕਦੇ ਕਿਸੇ ਨੂੰ ਕੁਝ ਦਿੱਤਾ ਹੈ?" ਭਿਖਾਰੀ ਹੈਰਾਨ ਹੋ ਕੇ ਬੋਲਿਆ, "ਸਾਹਿਬ, ਮੈਂ ਤਾਂ ਭਿਖਾਰੀ ਹਾਂ। ਮੇਰੇ ਕੋਲ ਦੇਣ ਲਈ ਕੁਝ ਵੀ ਨਹੀਂ। ਮੈਂ ਤਾਂ ਖੁਦ ਲੋਕਾਂ ਤੋਂ ਮੰਗਦਾ ਹਾਂ।" ਉਸ ਬੰਦੇ ਨੇ ਮੁਸਕਰਾਉਂਦੇ ਹੋਏ ਕਿਹਾ, "ਜੇ ਤੇਰੇ ਕੋਲ ਕਿਸੇ ਨੂੰ ਦੇਣ ਲਈ ਕੁਝ ਨਹੀਂ ਹੈ, ਤਾਂ ਤੈਨੂੰ ਮੰਗਣ ਦਾ ਵੀ ਹੱਕ ਨਹੀਂ ਹੈ। ਮੈਂ ਇੱਕ ਵਪਾਰੀ ਹਾਂ ਅਤੇ ਲੈਣ-ਦੇਣ ਵਿੱਚ ਵਿਸ਼ਵਾਸ ਰੱਖਦਾ ਹਾਂ। ਜੇ ਤੇਰੇ ਕੋਲ ਮੈਨੂੰ ਦੇਣ ਲਈ ਕੁਝ ਹੋਵੇਗਾ, ਤਾਂ ਹੀ ਮੈਂ ਤੈਨੂੰ ਕੁਝ ਦੇ ਸਕਦਾ ਹਾਂ।" ਇਹ ਕਹਿ ਕੇ ਉਹ ਬੰਦਾ ਟ੍ਰੇਨ ਵਿੱਚ ਬੈਠ ਗਿਆ। ਉਸ ਬੰਦੇ ਦੀ ਗੱਲ ਭਿਖਾਰੀ ਦੇ ਦਿਲ ਨੂੰ ਲੱਗ ਗਈ। ਉਸ ਨੇ ਸੋਚਿਆ, ਸ਼ਾਇਦ ਇਹ ਬੰਦਾ ਠੀਕ ਕਹਿ ਰਿਹਾ ਹੈ। ਮੈਂ ਮੰਗਦਾ ਤਾਂ ਹਾਂ, ਪਰ ਬਦਲੇ ਵਿੱਚ ਕਿਸੇ ਨੂੰ ਕੁਝ ਨਹੀਂ ਦਿੰਦਾ। ਇਹੀ ਕਾਰਨ ਹੋ ਸਕਦਾ ਹੈ ਕਿ ਲੋਕ ਮੈਨੂੰ ਘੱਟ ਭੀਖ ਦਿੰਦੇ ਹਨ। ਪਰ ਮੈਂ ਲੋਕਾਂ ਨੂੰ ਕੀ ਦੇ ਸਕਦਾ ਹਾਂ? ਮੈਂ ਤਾਂ ਖੁਦ ਇੱਕ ਭਿਖਾਰੀ ਹਾਂ। ਇਹ ਸਵਾਲ ਉਸ ਨੂੰ ਪਰੇਸ਼ਾਨ ਕਰਨ ਲੱਗਿਆ। 2 ਦਿਨ ਤੱਕ ਉਹ ਸੋਚਦਾ ਰਿਹਾ ਕਿ ਉਹ ਦੂਜਿਆਂ ਨੂੰ ਕੀ ਦੇ ਸਕਦਾ ਹੈ। ਤੀਜੇ ਦਿਨ ਜਦੋਂ ਉਹ ਭਿਖਾਰੀ ਸਟੇਸ਼ਨ ਦੇ ਨੇੜੇ ਬੈਠਾ ਸੀ, ਉਸ ਨੇ ਦੇਖਿਆ ਕਿ ਆਸ-ਪਾਸ ਕਈ ਪੌਦਿਆਂ 'ਤੇ ਸੋਹਣੇ ਫੁੱਲ ਖਿੜੇ ਹੋਏ ਹਨ। ਉਸ ਨੇ ਸੋਚਿਆ, ਕਿਉਂ ਨਾ ਮੈਂ ਇਹ ਫੁੱਲ ਤੋੜ ਕੇ ਲੋਕਾਂ ਨੂੰ ਭੀਖ ਦੇ ਬਦਲੇ ਦੇਵਾਂ। ਇਸ ਨਾਲ ਲੋਕਾਂ ਨੂੰ ਖੁਸ਼ੀ ਵੀ ਹੋਵੇਗੀ ਅਤੇ ਮੈਨੂੰ ਵੀ ਜ਼ਿਆਦਾ ਪੈਸੇ ਮਿਲ ਸਕਦੇ ਹਨ। ਇਹ ਵਿਚਾਰ ਉਸ ਨੂੰ ਚੰਗਾ ਲੱਗਾ। ਉਸ ਨੇ ਪੌਦਿਆਂ ਤੋਂ ਕੁਝ ਫੁੱਲ ਤੋੜੇ ਅਤੇ ਟ੍ਰੇਨ ਵਿੱਚ ਭੀਖ ਮੰਗਣ ਚਲਿਆ ਗਿਆ। ਹੁਣ ਜਦੋਂ ਕੋਈ ਉਸ ਨੂੰ ਪੈਸੇ ਦਿੰਦਾ, ਤਾਂ ਉਹ ਬਦਲੇ ਵਿੱਚ ਉਹਨਾਂ ਨੂੰ ਫੁੱਲ ਦੇ ਦਿੰਦਾ। ਲੋਕ ਖੁਸ਼ ਹੋ ਜਾਂਦੇ। ਹੌਲੀ-ਹੌਲੀ ਉਸ ਨੇ ਦੇਖਿਆ ਕਿ ਹੁਣ ਉਸ ਨੂੰ ਹੋਰ ਜ਼ਿਆਦਾ ਲੋਕ ਭੀਖ ਦੇਣ ਲੱਗ ਪਏ ਹਨ। ਫੁੱਲ ਦੇਣ ਕਰਕੇ ਲੋਕ ਉਸ ਨੂੰ ਪਸੰਦ ਕਰਨ ਲੱਗੇ ਸਨ। ਉਸ ਨੇ ਮਹਿਸੂਸ ਕੀਤਾ ਕਿ ਲੋਕ ਉਸ ਨੂੰ ਭੀਖ ਨਹੀਂ ਦੇ ਰਹੇ ਸੀ, ਸਗੋਂ ਉਹਨਾਂ ਫੁੱਲਾਂ ਦਾ ਮੁੱਲ ਦੇ ਰਹੇ ਸੀ। ਇਹ ਅਹਿਸਾਸ ਉਸਦੇ ਲਈ ਇੱਕ ਨਵੀਂ ਸ਼ੁਰੂਆਤ ਸੀ। ਹੁਣ ਉਹ ਹਰ ਰੋਜ਼ ਸਵੇਰੇ ਜਲਦੀ ਉੱਠ ਕੇ ਸਟੇਸ਼ਨ ਦੇ ਨੇੜਲੇ ਸਾਰੇ ਫੁੱਲ ਤੋੜ ਲਿਆਉਂਦਾ। ਉਹ ਟ੍ਰੇਨ ਵਿੱਚ ਉਹੀ ਫੁੱਲ ਯਾਤਰੀਆਂ ਨੂੰ ਵੰਡਦਾ ਅਤੇ ਬਦਲੇ ਵਿੱਚ ਪੈਸੇ ਕਮਾਉਂਦਾ। ਇੱਕ ਦਿਨ ਉਹ ਲੰਬਾ ਬੰਦਾ ਫਿਰ ਟ੍ਰੇਨ ਵਿੱਚ ਬੈਠਿਆ ਨਜ਼ਰ ਆਇਆ। ਭਿਖਾਰੀ ਤੁਰੰਤ ਉਸ ਦੇ ਕੋਲ ਗਿਆ ਅਤੇ ਕਿਹਾ, "ਸਾਹਿਬ, ਅੱਜ ਮੇਰੇ ਕੋਲ ਤੁਹਾਨੂੰ ਦੇਣ ਲਈ ਕੁਝ ਫੁੱਲ ਹਨ। ਜੇ ਤੁਸੀਂ ਮੈਨੂੰ ਪੈਸੇ ਦੇਵੋਗੇ ਤਾਂ ਬਦਲੇ ਵਿੱਚ ਮੈਂ ਤੁਹਾਨੂੰ ਇਹ ਫੁੱਲ ਦੇਵਾਂਗਾ।" ਉਸ ਬੰਦੇ ਨੇ ਇਹ ਸੁਣ ਕੇ ਖੁਸ਼ ਹੋ ਕੇ ਭਿਖਾਰੀ ਨੂੰ ਪੈਸੇ ਦਿੱਤੇ ਅਤੇ ਫੁੱਲ ਲੈ ਕੇ ਕਿਹਾ, "ਵਾਹ, ਅੱਜ ਤੂੰ ਵੀ ਮੇਰੇ ਵਾਂਗ ਵਪਾਰੀ ਬਣ ਗਿਆ।" ਉਸ ਬੰਦੇ ਦੀ ਗੱਲ ਤੋਂ ਭਿਖਾਰੀ ਦਾ ਆਤਮ ਵਿਸ਼ਵਾਸ ਹੋਰ ਵੱਧ ਗਿਆ। ਉਸ ਨੇ ਸੋਚਿਆ, ਹੁਣ ਮੈਂ ਭਿਖਾਰੀ ਨਹੀਂ, ਸਗੋਂ ਇੱਕ ਵਪਾਰੀ ਹਾਂ। ਲੋਕ ਮੈਨੂੰ ਦਇਆ ਨਾਲ ਨਹੀਂ, ਸਗੋਂ ਫੁੱਲਾਂ ਲਈ ਪੈਸੇ ਦਿੰਦੇ ਹਨ। ਉਸ ਨੇ ਸਮਝ ਲਿਆ ਕਿ ਉਸ ਦੀ ਮਿਹਨਤ ਅਤੇ ਸੋਚ ਵਿੱਚ ਬਦਲਾਅ ਹੀ ਉਸ ਦੀ ਸਭ ਤੋਂ ਵੱਡੀ ਤਾਕਤ ਹੈ। ਹੁਣ ਉਹ ਫੁੱਲ ਵੇਚ ਕੇ ਜੋ ਪੈਸੇ ਕਮਾਉਂਦਾ, ਉਹਨਾਂ ਨਾਲ ਹੋਰ ਜ਼ਿਆਦਾ ਫੁੱਲ ਖਰੀਦਦਾ ਅਤੇ ਆਪਣਾ ਕਾਰੋਬਾਰ ਵਧਾਉਂਦਾ। 6 ਮਹੀਨੇ ਬਾਅਦ ਉਸੇ ਰੇਲਵੇ ਸਟੇਸ਼ਨ 'ਤੇ ਦੋ ਬੰਦੇ ਸੂਟ-ਬੂਟ ਪਾਏ ਹੋਏ ਬੈਠੇ ਹੋਏ ਸਨ। ਉਹਨਾਂ ਵਿੱਚੋਂ ਇੱਕ ਉਹੀ ਭਿਖਾਰੀ ਸੀ, ਜੋ ਹੁਣ ਇੱਕ ਸਫਲ ਵਪਾਰੀ ਬਣ ਚੁੱਕਾ ਸੀ। ਉਸ ਨੇ ਦੂਜੇ ਬੰਦੇ ਨੂੰ ਕਿਹਾ, "ਕੀ ਤੁਸੀਂ ਮੈਨੂੰ ਪਹਿਚਾਣਿਆ? ਮੈਂ ਉਹੀ ਭਿਖਾਰੀ ਹਾਂ ਜਿਸ ਨੂੰ ਤੁਸੀਂ ਪਹਿਲੀ ਵਾਰ ਲੈਣ-ਦੇਣ ਦਾ ਨਿਯਮ ਸਿਖਾਇਆ ਸੀ। ਅੱਜ ਮੈਂ ਇੱਕ ਵੱਡਾ ਵਪਾਰੀ ਬਣ ਗਿਆ ਹਾਂ।" ਦੂਜੇ ਬੰਦੇ ਨੇ ਇਹ ਗੱਲ ਸੁਣ ਕੇ ਬੜੇ ਖੁਸ਼ ਹੋ ਕੇ ਕਿਹਾ, "ਤੂੰ ਮੇਰੀ ਗੱਲ ਨੂੰ ਸਮਝਿਆ ਅਤੇ ਆਪਣੀ ਜ਼ਿੰਦਗੀ ਵਿੱਚ ਲਾਗੂ ਕੀਤਾ, ਇਹ ਤੇਰੀ ਸਫਲਤਾ ਦਾ ਰਾਜ਼ ਹੈ।" ਦੂਸਰਾ ਬੰਦਾ ਉਹੀ ਵਪਾਰੀ ਸੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਡੀ ਸੋਚ ਵਿੱਚ ਬਦਲਾਅ ਸਾਡੀ ਜ਼ਿੰਦਗੀ ਬਦਲ ਸਕਦੀ ਹੈ। ਜੇ ਅਸੀਂ ਦੂਜਿਆਂ ਨੂੰ ਕੁਝ ਦੇਣ ਦੀ ਤਾਕਤ ਪਾ ਲਈਏ, ਤਾਂ ਸਾਨੂੰ ਵੀ ਬਦਲੇ ਵਿੱਚ ਬੜਾ ਕੁਝ ਮਿਲਦਾ ਹੈ। ਸਫਲਤਾ ਪਾਉਣ ਲਈ ਜ਼ਰੂਰੀ ਹੈ ਕਿ ਅਸੀਂ ਆਪਣੀ ਛੋਟੀ ਸੋਚ ਨੂੰ ਬਦਲੀਏ ਅਤੇ ਵੱਡਾ ਸੁਪਨਾ ਦੇਖੀਏ। ਮਿਹਨਤ ਅਤੇ ਆਤਮ ਵਿਸ਼ਵਾਸ ਨਾਲ ਸਭ ਕੁਝ ਸੰਭਵ ਹੈ। ਦੋਸਤੋ, ਇਹ ਵੀਡੀਓ ਦੇਖਣ ਲਈ ਧੰਨਵਾਦ, ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਕਮੈਂਟ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਇਹ ਵੀਡੀਓ ਹੋਰ ਲੋਕਾਂ ਤੱਕ ਸ਼ੇਅਰ ਕਰ ਦੇਵੋ, ਤਾਂ ਕਿ ਇਹੋ ਜਿਹੀ ਪ੍ਰੇਰਨਾਦਾਇਕ ਕਹਾਣੀਆਂ ਹੋਰ ਲੋਕਾਂ ਤੱਕ ਵੀ ਪਹੁੰਚ ਸਕਣ। ਧੰਨਵਾਦ ਤੁਹਾਡਾ ਸਾਰਿਆਂ ਦਾ ਇਹ ਵੀਡੀਓ ਦੇਖਣ ਲਈ।